ਪੰਜਾਬੀ ਕਹਾਣੀ ਵਿਤਕਰਾ। ਇਹ ਕੋਈ ਨਵੀਂ ਗੱਲ ਨਹੀਂ ਸੀ। ਵਿਤਕਰਾ ਤਾਂ ਉਹਦੇ ਨਾਲ ਜਨਮ ਤੋਂ ਬਾਅਦ ਉਦੋਂ ਹੀ ਹੋਣਾ ਸ਼ੁਰੂ ਹੋ ਗਿਆ ਸੀ, ਜਦੋਂ ਉਹਦੀ ਜੰਮਣ ਵਾਲੀ ਉਹਦੇ ਦੂਜੇ ਭਰਾ ਨੂੰ ਦੁੱਧ ਚੁੰਘਾਉਂਦੀ ਰਹਿੰਦੀ ਤੇ ਉਹ ਇੱਕ ਪਾਸੇ ਪਿਆ ਬਿਲਕਦਾ ਰਹਿੰਦਾ। ਮਾਸੀ ਦੱਸਦੀ ਹੁੰਦੀ ਸੀ ਕਿ 10-15 ਦਿਨਾਂ ਤੱਕ ਤਾਂ ਇਉਂ ਹੀ ਚੱਲਦਾ ਰਿਹਾ। ਜਦੋਂ ਉਹਦਾ ਚੀਕਣਾ ਬਰਦਾਸ਼ਤ ਤੋਂ ਬਾਹਰ ਹੋ ਜਾਂਦਾ ਤਾਂ ਮਾਂ ਫੇਰ ਕਿਤੇ ਜਾ ਕੇ ਉਸਨੂੰ ਦੁੱਧ ਪਿਲਾਉਂਦੀ ਤੇ ਉਸਦੀ ਭੁੱਖ ਮਿਟਾਉਣ ਜੋਗਰਾ ਦੁੱਧ ਚੁੰਘਾ ਦਿੰਦੀ ਤੇ ਬੱਸ ਫੇਰ ਸਭ ਸ਼ਾਂਤ ਹੋ ਜਾਂਦਾ। ਕੁਝ ਦਿਨਾਂ ਪਿੱਛੋਂ ਉਹਨੇ ਬਿਲਕਣਾ ਉੱਕਾ ਹੀ ਬੰਦ ਕਰ ਦਿੱਤਾ। ਭੁੱਖ ਲੱਗੀ ਹੁੰਦੀ ਜਾਂ ਨਾ, ਉਹ ਚੁੱਪ-ਚਾਪ ਪਿਆ ਬਾਲਿਆਂ ਦੀ ਛੱਤ ਵੱਲ ਦੇਖਦਾ ਰਹਿੰਦਾ। ਸ਼ਾਇਦ ਇਹ ਹੱਕ ਉਹਦੇ ਜੌੜੇ ਭਰਾ, ਜਿਹਦਾ ਨਾਂ ਘਰਦਿਆਂ ਨੇ ਗੋਗੀ ਰੱਖਿਆ ਸੀ, ਉਸਨੇ ਖੋਹ ਲਿਆ ਸੀ ਕਿ ਮਾਂ ਦਾ ਦੁੱਧ ਗੋਗੀ ਦੇ ਹਿੱਸੇ ਤੇ ਚੁੰਘਣੀ ਉਹਦੇ ਹਿੱਸੇ ਆ ਗਈ ਸੀ। ਫੇਰ ਉਹਦੀ ਮਾਂ ਗੋਗੀ ਨੂੰ ਨਾਲ ਲੈ ਕੇ ਆਪਣੇ ਸਹੁਰੇ ਚਲੀ ਗਈ ਤੇ ਉਸਨੂੰ ਉੱਥੇ ਨਾਨਕੇ ਹੀ ਛੱਡ ਕੇ ਆ ਗਈ। ਨਾਨਾ-ਨਾਨੀ, ਮਾਮੇ-ਮਾਸੀਆਂ ਨੇ ਉਸਨੂੰ ਚੁੰਘਣੀ ਦੇ ਦੁੱਧ ਨਾਲ ਹੀ ਪਾਲਿਆ। ਕਈ ਵਾਰ ਘਰ 'ਚ ਦੁੱਧ ਘੱਟ ਹੁੰਦਾ ਤਾਂ ਨਿਰੇ ਪਾਣੀ 'ਚ ਥੋੜ੍ਹਾ ਜਿਹਾ ਦੁੱਧ ਪਾ ਕੇ ਵਿੱਚ ਖੰਡ ਦਾ ਚਮਚਾ ਘੋਲ ਕੇ ਉਹਦੇ ਮੂੰਹ ਨੂੰ ਚੁੰਘਣੀ ਲਾ ਦਿੱਤੀ ਜਾਂਦੀ। ਉਹ ਬਿਟ-ਬਿਟ ਤੱਕਦਾ ਬਾਲਿਆਂ ਵਾਲੀ ਛੱਤ ਵੱਲ ਵੇਖਦਾ ਰਹਿੰਦਾ ਤੇ ਨਾਲੇ ਚੁੰਘਣੀ ਵਿੱਚੋਂ ਦੁੱਧ ਪੀਂਦਾ ਰਹਿੰਦਾ। ਪਰ ਉਹਨੇ ਕਿਸੇ ਨੂੰ ਵੀ ਉੱਕਾ ਹੀ ਤੰਗ ਨਾ ਕੀਤਾ, ਕਦੇ ਨਾਨਕਿਆਂ ਨੂੰ। ਜੇ ਕਦੇ ਕੁਝ ਦੁਖਦਾ ਤਾਂ ਥੋੜ੍ਹਾ-ਬਹੁਤਾ ਰੋਂਦਾ, ਨਹੀਂ ਤਾਂ ਬੱਸ ਚੁੱਪ ਕਰਕੇ ਪਿਆ ਰਹਿੰਦਾ ਜਾਂ ਛਣਕਣੇ ਵੱਲ ਦੇਖਦਾ ਰਹਿੰਦਾ ਤੇ ਖੇਡਦਾ ਰਹਿੰਦਾ। ਇਸੇ ਕਰਕੇ ਉਹਦਾ ਨਾਂ ਨਾਨਕਿਆਂ ਨੇ ਭਗਤੋ ਰੱਖ ਦਿੱਤਾ ਸੀ। ਪੜ੍ਹਨੇ ਵਿੱਚ ਤਾਂ ਭਗਤੋ ਨੂੰ ਸਕੂਲ ਨਾਲ, ਮਾਸਟਰਾਂ ਨਾਲ, ਕਿਤਾਬਾਂ ਨਾਲ ਤੇ ਸਕੂਲ ਦੇ ਮਾਹੌਲ ਨਾਲ ਪਿਆਰ ਪੈ ਗਿਆ ਸੀ। ਉਸਨੂੰ ਸਕੂਲੋਂ ਘੱਟ ਹੀ ਗੈਰ-ਹਾਜ਼ਰ ਹੁੰਦਾ ਸੀ। ਵਿਤਕਰਾ ਤਾਂ ਉਹਦੇ ਨਾਲ ਭਾਵੇਂ ਸਕੂਲ 'ਚ ਵੀ ਹੁੰਦਾ ਸੀ। ਜਿਸ ਦਿਨ ਮੂਹਰਲੇ ਬੈਂਚ 'ਤੇ ਬੈਠ ਜਾਂਦਾ, ਜਮਾਤ 'ਚ ਸਾਰਾ ਦਿਨ ਇੱਕ ਘੁਟਨ ਜਿਹੀ ਮਹਿਸੂਸ ਹੁੰਦੀ। ਉਹਨੂੰ ਲੱਗਦਾ ਸੀ ਕਿ ਸਭ ਨਜ਼ਰਾਂ ਉਹਦੇ ਵੱਲ ਹੀ ਤਿਰਛੀਆਂ ਹੋ ਕੇ ਟਿਕੀਆਂ ਹੋਈਆਂ ਨੇ। ਪਰ ਜਿਸ ਦਿਨ ਉਹ ਪਿਛਲੇ ਬੈਂਚ 'ਤੇ ਬੈਠ ਜਾਂਦਾ ਤਾਂ ਪੂਰੀ ਜਮਾਤ ਦੇ ਬੱਚੇ ਆਪਸ ਵਿੱਚ ਘਿਓ-ਖਿਚੜੀ ਹੋਏ ਰਹਿੰਦੇ, ਉਹਦੇ ਵੱਲ ਕੋਈ ਘੱਟ ਹੀ ਔਹਲਦਾ। ਬੱਸ ਉਹ ਸਭ ਨੂੰ ਗੌਰ ਨਾਲ ਵੇਖਦਾ ਰਹਿੰਦਾ। ਉਂਜ ਉਹ ਇਮਤਿਹਾਨਾਂ ਵਿੱਚੋਂ ਅੱਵਲ ਆਉਂਦਾ। ਇਉਂ ਉਸ ਨੇ ਪਿੰਡ ਦੇ ਸਰਕਾਰੀ ਸਕੂਲ 'ਚੋਂ 10 ਜਮਾਤਾਂ ਪਾਸ ਕਰ ਲਈਆਂ। 10ਵੀਂ 'ਚੋਂ ਉਹ ਜ਼ਿਲ੍ਹੇ ਭਰ ਵਿੱਚੋਂ ਅੱਵਲ ਆਇਆ। ਭਗਤ ਅਸਲ ਵਿੱਚ ਹੀ ਭਗਤੋ ਸੀ। ਨਾ ਹੀ ਉਸਨੂੰ ਕਿਸੇ ਗੁਆਚੀ ਚੀਜ਼ ਦਾ ਦੁੱਖ ਹੁੰਦਾ ਸੀ ਤੇ ਨਾ ਹੀ ਪ੍ਰਾਪਤ ਹੋਈ ਦੀ ਬਹੁਤੀ ਖੁਸ਼ੀ। ਬੱਸ ਕਿਤਾਬਾਂ ਨੂੰ ਜ਼ਿੰਦਗੀ ਸਮਝਣ ਵਾਲਾ ਉਹ ਸਰਕਾਰੀ ਸਕੂਲ ਤੋਂ ਸਰਕਾਰੀ ਕਾਲਜ ਤੱਕ ਦੀ ਪੜ੍ਹਾਈ ਪੂਰੀ ਕਰ ਗਿਆ।
ਨਾਨਕਿਆਂ ਤੋਂ ਪਿਆਰ ਤਾਂ ਮਿਲਿਆ, ਪਰ ਮਾਂ-ਬਾਪ ਦੇ ਪਿਆਰ ਦੀ ਘਾਟ ਤੇ ਪੱਖਪਾਤੀ ਰਵੱਈਆ ਉਸਨੂੰ ਰੜਕਦਾ ਰਿਹਾ। ਉਹ ਉਸਨੂੰ ਕਦੇ ਬਹੁਤਾ ਮਿਲਣ ਵੀ ਨਹੀਂ ਸੀ ਆਉਂਦੇ। ਸਾਲ ਦੋ ਸਾਲ ਬਾਅਦ ਗੇੜਾ ਮਾਰ ਜਾਂਦੇ ਤੇ ਫੇਰ ਬੱਸ। ਉਹਦੀ ਇੱਕ ਵੱਡੀ ਭੈਣ ਵੀ ਸੀ, ਬਿੰਦੀ। ਉਹ ਕਦੇ-ਕਦੇ ਉਸਨੂੰ ਮਿਲਣ ਆਉਂਦੀ ਤੇ ਕਦੇ ਆਉਂਦੀ ਹੀ ਨਹੀਂ ਸੀ। ਭਗਤ ਨੂੰ ਜਾਪਦਾ ਸੀ ਕਿ ਉਹਦਾ ਰੰਗ ਸਾਂਵਲਾ ਹੈ, ਤਾਂ ਕਰਕੇ ਉਹਦੇ ਪ੍ਰਤੀ ਪੱਖਪਾਤ ਦਾ ਕਾਰਨ ਹੈ। ਤੇ ਫਿਰ ਕਾਲਜ ਦੀ ਪੜ੍ਹਾਈ ਤੋਂ ਬਾਅਦ ਉਹਨੇ ਮਾਂ-ਬਾਪ ਕੋਲ ਜਾ ਕੇ ਰਹਿਣ ਦਾ ਆਪਣਾ ਫ਼ੈਸਲਾ ਸਭ ਨੂੰ ਸੁਣਾ ਦਿੱਤਾ। ਕਿਹਨੂੰ ਦੁੱਖ ਹੋਇਆ, ਕਿਹਨੂੰ ਖੁਸ਼ੀ, ਇਸ ਵੱਲ ਉਸ ਨੇ ਬਹੁਤੀ ਗੌਰ ਨਾ ਕੀਤੀ। ਉਹਦੀ ਦਾਦੀ ਦੀਆਂ ਅੱਖਾਂ ਵਿੱਚੋਂ ਜ਼ਰੂਰ ਚਾਰ ਅੱਥਰੂ ਨਿਕਲ ਕੇ ਢਿਲਕੀਆਂ ਗੱਲ੍ਹਾਂ 'ਤੇ ਆ ਕੇ ਜੰਮ ਗਏ ਸਨ। ਫਿਰ ਉਹ ਆਪਣੇ ਮਾਂ-ਪਿਓ ਕੋਲ ਪਿੰਡ ਆ ਗਿਆ ਸੀ। ਇੱਥੇ ਆ ਕੇ ਬਚਪਨ ਵਾਲਾ ਮਾਹੌਲ, ਭਾਵ ਪੱਖਪਾਤੀ ਰਵੱਈਆ ਫੇਰ ਸੁਰਜੀਤ ਹੋ ਗਿਆ ਸੀ। ਬੀ.ਏ. ਦਾ ਰਿਜ਼ਲਟ ਆਇਆ ਤਾਂ ਉਹਨੇ ਐਮ.ਏ. ਕਰਨ ਲਈ ਆਪਣੇ ਪਿਓ ਤੋਂ 5000 ਰੁਪਈਏ ਦੀ ਮੰਗ ਕੀਤੀ। ਆਰਥਿਕ ਤੰਗੀ ਦੇ ਰੋਣੇ ਰੋ ਕੇ ਪੜ੍ਹਾਉਣ ਦੀ ਥਾਂ ਉਹਨੂੰ ਉਹਦੇ ਪਿਓ ਨੇ ਸ਼ਹਿਰ ਦੀ ਕਿਸੇ ਦੁਕਾਨ 'ਤੇ ਮਹੀਨੇ ਪਿੱਛੋਂ ਮਿਲਣ ਵਾਲੇ 6-7 ਹਜ਼ਾਰ ਰੁਪਏ ਦੀ ਨੌਕਰੀ 'ਤੇ ਲਾ ਦਿੱਤਾ। 16 ਕਿਲੋਮੀਟਰ ਦਾ ਸਫ਼ਰ ਉਹ ਹਰ ਰੋਜ਼ ਸਾਈਕਲ 'ਤੇ ਹੀ ਪੂਰਾ ਕਰਦਾ। ਹਫ਼ਤੇ ਕੁ ਬਾਅਦ ਬਿੰਦੀ ਦੀ ਬੀ.ਐਡ. ਦੀ 60,000 ਰੁਪਏ ਉਸਦੇ ਪਿਓ ਕੋਲ ਕਿੱਥੋਂ ਆ ਗਏ ਸੀ, ਜਿਹੜੇ ਉਸਨੇ ਉਸਦੀ ਫੀਸ ਭਰੀ ਸੀ। ਉਸਨੂੰ ਉੱਕਾ ਹੀ ਸਮਝ ਨਹੀਂ ਆ ਰਿਹਾ ਸੀ ਕਿ ਬਿੰਦੀ ਬੱਸ 'ਤੇ ਚੜ੍ਹ ਕੇ ਕਾਲਜ ਜਾਂਦੀ ਹੈ ਤੇ ਉਹ ਸਾਈਕਲ ਦੇ ਪੈਡਲ ਮਾਰਦਾ ਹੋਇਆ ਆਪਣੀ ਨੌਕਰੀ 'ਤੇ। ਗਰਮੀ 'ਚ ਇਹ ਸਫ਼ਰ ਹੋਰ ਵੀ ਔਖਾ ਹੋ ਜਾਂਦਾ। ਗਰਮੀ ਦਾ ਕਹਿਰ ਸਵੇਰੇ ਹੀ ਵਰ੍ਹਨਾ ਸ਼ੁਰੂ ਹੋ ਜਾਂਦਾ। ਦੂਜਾ ਰਾਹ ਵਿੱਚ ਪੈਂਦੀ ਹੱਡਾ ਰੋੜੀ ਦੀ ਮੁਸ਼ਕ ਉਹਦੀ ਜਾਨ ਕੱਢਣ ਤੱਕ ਚਲੀ ਜਾਂਦੀ। ਬੱਸਾਂ, ਟਰੱਕਾਂ ਤੇ ਕਾਰਾਂ ਦੀ ਉੱਡਦੀ ਧੂੜ ਉਹਨੂੰ ਮਿੱਟੀ ਘੱਟੇ ਨਾਲ ਭਰ ਦਿੰਦੀ। ਸ਼ਹਿਰ ਪਹੁੰਚ ਕੇ ਸਭ ਤੋਂ ਪਹਿਲਾਂ ਉਹ ਕਿਸੇ ਨਲਕੇ ਤੋਂ ਚੰਗੀ ਤਰ੍ਹਾਂ ਮੂੰਹ ਹੱਥ ਧੋਂਦਾ ਤੇ ਸਿਰ 'ਚ ਫਸੀ ਮਿੱਟੀ ਨੂੰ ਝਾੜਦਾ। ਅੱਕੇ ਹੋਏ ਨੇ ਬਚਪਨ ਤੋਂ ਰੱਖਿਆ ਜੂੜਾ ਵੀ ਇੱਕ ਦਿਨ ਕਟਵਾ ਦਿੱਤਾ। ਕੁੱਤੇ-ਖਾਣੀ ਉਸ ਨਾਲ ਉਸ ਦਿਨ ਵੀ ਬਹੁਤ ਜ਼ਿਆਦਾ ਹੋਈ, ਪਰ ਉਹ ਚੁੱਪਚਾਪ ਰੋਟੀ ਖਾ ਕੇ ਚਾਦਰ ਸਿਰਹਾਣਾ ਚੁੱਕ ਕੇ ਕੋਠੇ 'ਤੇ ਚੜ੍ਹ ਗਿਆ। ਸਵੇਰੇ ਉੱਠ ਕੇ ਉਹਨੂੰ ਇੱਕ ਕੰਮ ਹੋਰ ਵੀ ਹਰ ਰੋਜ਼ ਕਰਨਾ ਪੈਂਦਾ ਸੀ, ਜਿਸ ਨਾਲ ਉਸਨੂੰ ਸਖ਼ਤ ਘਿਰਣਾ ਸੀ। ਗੁਸਲਖ਼ਾਨੇ ਦਾ ਸਾਰਾ ਪਾਣੀ ਘਰ ਦੇ ਬਾਹਰ ਪੁੱਟੇ ਇੱਕ ਟੋਏ ਦੇ ਵਿੱਚ ਪੈਂਦਾ ਰਹਿੰਦਾ। ਸਵੇਰ ਨੂੰ ਉਹ ਭਰਿਆ ਹੁੰਦਾ, ਪਰ ਪਲਾਸਟਿਕ ਦੇ ਡੱਬੇ ਨਾਲ ਉਸ ਨੂੰ ਸਾਰਾ ਟੋਆ ਖਾਲੀ ਕਰਨਾ ਪੈਂਦਾ। ਹੋਰ ਕੋਈ ਨਹੀਂ ਸੀ ਕਰਦਾ ਇਹ ਕੰਮ। ਜੇ ਉਹ ਕਦੇ ਨਾ ਕਰਦਾ ਤਾਂ ਘਰ ਦਾ ਮਾਹੌਲ ਤਣਾਅਪੂਰਨ ਹੋ ਜਾਂਦਾ ਤੇ ਗੱਲਾਂ-ਗੱਲਾਂ ਦੇ ਵਿੱਚ ਉਹਨੂੰ ਵਿਹਲੜ ਵੀ ਕਿਹਾ ਜਾਂਦਾ। ਉਹਦਾ ਦੂਜਾ ਭਰਾ ਗੋਗੀ ਪੜ੍ਹਨ ਵਿੱਚ ਠੀਕ-ਠਾਕ ਸੀ। 12ਵੀਂ ਵਿੱਚੋਂ ਦੋ ਵਾਰ ਫੇਲ੍ਹ ਹੋ ਗਿਆ ਸੀ। ਤੀਜੀ ਵਾਰ ਮਸਾਂ ਹੀ ਕਿਤੇ ਪੂਰੇ ਨੰਬਰਾਂ 'ਤੇ ਪਾਸ ਹੋਇਆ।
ਪਰ ਜੁੱਸੇ ਦਾ ਤਕੜਾ ਤੇ ਦੌੜਨ ਭੱਜਣ ਨੂੰ ਫੁਰਤੀਲਾ ਸੀ। ਪੁਲਿਸ ਦੀ ਭਰਤੀ ਖੁੱਲ੍ਹੀ ਤਾਂ ਸਿਲੈਕਟ ਹੋ ਗਿਆ। ਜਿੰਨਾ ਚਿਰ ਉਹਦੀ ਟ੍ਰੇਨਿੰਗ ਚੱਲਦੀ ਰਹੀ, ਮਾਂ ਉਹਨੂੰ ਕਦੇ ਪੰਜੀਰੀ ਦਾ ਡੱਬਾ ਭਰ ਕੇ ਭੇਜਦੀ, ਕਦੇ ਬਦਾਮਾਂ ਦੀਆਂ ਗਿਰੀਆਂ, ਕਦੇ ਘਿਓ ਭੇਜਦੀ, ਕਦੇ ਮੁਰੱਬਾ। ਇਹ ਢੋਆ-ਢੁਆਈ ਦਾ ਕੰਮ ਵੀ ਭਗਤੋ ਦੇ ਹਿੱਸੇ ਹੀ ਆਉਂਦਾ ਸੀ। ਹਾਂ, ਜੇ ਕਦੇ ਗੋਗੀ ਨੂੰ ਰੁਪਇਆਂ ਦੀ ਜ਼ਰੂਰਤ ਹੁੰਦੀ ਤਾਂ ਉਹਦਾ ਪਿਓ ਆਪ ਜਾ ਕੇ ਫੜਾ ਕੇ ਆਉਂਦਾ। ਗੋਗੀ ਜਦ ਘਰ ਹੁੰਦਾ ਤਾਂ ਖੂਬ ਹਾਸੇ-ਠੱਠੇ ਘਰ ਦੇ ਵਿੱਚ ਚੱਲਦੇ ਰਹਿੰਦੇ। ਚੁੱਲ੍ਹੇ ਮੂਹਰੇ ਬੈਠ ਸ਼ਾਮ ਨੂੰ ਗੋਗੀ, ਬਿੰਦੀ ਅਤੇ ਮਾਂ ਪਤਾ ਨਹੀਂ ਕੀ ਗੁਰਮਤਿ ਪਕਾਉਂਦੇ ਰਹਿੰਦੇ। ਉਹਨੂੰ ਕੋਲ ਆਉਂਦਿਆਂ ਵੇਖ ਹੀ ਸਾਰੇ ਚੁੱਪ ਕਰ ਜਾਂਦੇ ਜਾਂ ਗੱਲਾਂ ਦਾ ਵਿਸ਼ਾ ਹੀ ਬਦਲ ਲੈਂਦੇ। ਇਸ ਕਰਕੇ ਉਹ ਕੰਮ ਤੋਂ ਆ ਕੇ ਰੋਟੀ ਖਾਂਦਾ ਤੇ ਬਾਹਰ ਨੂੰ ਨਿਕਲ ਜਾਂਦਾ। ਛੱਪੜੀ ਦੇ ਕਿਨਾਰੇ ਬੈਠ ਪਾਣੀ 'ਚ ਉਦਾਸ ਜਿਹੇ ਜਾਪਦੇ ਤਾਰਿਆਂ ਨੂੰ ਤੱਕਦਾ ਰਹਿੰਦਾ ਜਾਂ ਸ਼ਿਵ ਦਾ ਕੋਈ ਗੀਤ ਗਾਉਂਦਾ ਆਲੇ-ਦੁਆਲੇ ਨਾਲ ਇਕਸੁਰ ਹੋ ਜਾਂਦਾ। ਦੂਰ ਤੱਕ ਫੈਲੇ ਖੇਤ, ਡੱਡੂਆਂ ਦੀ ਗੜੈਂ-ਗੜੈਂ ਤੇ ਤਾਰਿਆਂ ਦੀ ਲੋਅ ਉਹਨੂੰ ਆਕਰਸ਼ਿਤ ਕਰਦੇ, ਚੰਗੇ ਲੱਗਦੇ। ਆਉਂਦੇ-ਜਾਂਦੇ ਲੋਕ ਉਸ ਨੂੰ ਕਿਸੇ ਓਪਰੀ ਜਿਹੀ ਨਿਗਾਹ ਨਾਲ ਤੱਕਦੇ। ਸ਼ਾਇਦ ਉਹ ਸੋਚਦੇ ਸੀ ਕਿ ਇਹ ਪਤਾ ਨਹੀਂ ਇੱਥੇ ਕਿਵੇਂ ਬੈਠ ਜਾਂਦਾ। ਮੁਸ਼ਕ ਮਾਰਦੀ ਹੈ ਛੱਪੜੀ ਦੇ ਕੰਢੇ, ਜਦ ਉੱਥੋਂ ਲੰਘਣਾ ਵੀ ਅਕਸਰ ਔਖਾ ਹੋ ਜਾਂਦਾ। ਲੋਕ ਨੱਕ ਘੁੱਟ ਕੇ ਉੱਥੋਂ ਦੀ ਲੰਘਦੇ ਨੇ, ਪਰ ਉਸ ਨੂੰ ਕਦੇ ਐਨੀ ਮੁਸ਼ਕ ਨੇ ਤੰਗ ਹੀ ਨਹੀਂ ਕੀਤਾ ਸੀ। ਸਾਹ ਵੀ ਨਹੀਂ ਸੀ ਘੁੱਟਿਆ ਉਹਦਾ। ਉਸ ਨੂੰ ਜਾਪਦਾ ਸੀ ਕਿ ਉਹਦਾ ਲਹੂ ਵੀ ਸ਼ਾਇਦ ਇਸ ਅਭਾਗੀ ਛੱਪੜੀ ਦੇ ਪਾਣੀ ਵਰਗਾ ਹੈ, ਤਾਂ ਹੀ ਉਸ ਨੂੰ ਇਸ ਛੱਪੜੀ ਦੇ ਕੰਢੇ ਟਿਕੀ ਰਾਤ ਵਿੱਚ ਬੈਠਣਾ ਚੰਗਾ ਲੱਗਦਾ। ਬੋਲਦਾ ਤਾਂ ਉਹ ਸ਼ੁਰੂ ਤੋਂ ਹੀ ਘੱਟ ਸੀ, ਕਦੇ ਕਿਸੇ ਵਿਵਹਾਰ ਪ੍ਰਤੀ ਵਿਰੋਧ ਪ੍ਰਗਟ ਨਹੀਂ ਸੀ ਕੀਤਾ। ਬਿੰਦੀ ਦੇ ਵਿਆਹ 'ਚ ਉਸ ਨੇ ਬੜਾ ਹੀ ਕੰਮ ਕੀਤਾ, ਭਾਵੇਂ ਕਿਸੇ ਨੇ ਵੀ ਵਿਆਹ ਦੇ ਮਹੱਤਵਪੂਰਨ ਕੰਮਾਂ ਵਿੱਚ ਉਸ ਦੀ ਸਲਾਹ ਨਹੀਂ ਲਈ ਸੀ। ਗੋਗੀ ਦੇ ਵਿਆਹ ਵਿੱਚ ਤਾਂ ਉਹਦੀ ਡਿਊਟੀ ਪਸ਼ੂਆਂ ਨੂੰ ਸਾਂਭਣ 'ਤੇ ਹੀ ਲਾ ਦਿੱਤੀ। ਪਸ਼ੂਆਂ ਨੂੰ ਸੰਭਾਲਣ ਦੇ ਬਹਾਨੇ ਉਹਨੂੰ ਬਰਾਤ ਵੀ ਨਹੀਂ ਸੀ ਲੈ ਕੇ ਗਏ। ਨਵੀਂ ਭਰਜਾਈ ਦਾ ਸੁਭਾਅ ਕਾਫ਼ੀ ਚੰਗਾ ਸੀ। ਭਗਤ ਨੂੰ ਛੋਟਾ ਭਰਾ ਸਮਝ ਕੇ ਪਿਆਰ ਦਿੰਦੀ ਤੇ ਉਹਦੇ ਕੱਪੜੇ ਧੋਂਦੀ, ਰੋਟੀ ਬਣਾ ਕੇ ਟਿਫ਼ਨ ਸਾਈਕਲ 'ਤੇ ਟੰਗ ਦਿੰਦੀ। ਸ਼ਾਮ ਨੂੰ ਆਏ ਨੂੰ ਪਾਣੀ ਦਾ ਗਲਾਸ ਵੀ ਫੜਾਉਂਦੀ। ਭਗਤ ਇਹ ਸਭ ਦੇਖ ਕੇ ਚੰਗਾ ਲੱਗਦਾ। ਪਰ ਪਤਾ ਨਹੀਂ ਕਿਉਂ ਹੌਲੀ-ਹੌਲੀ ਭਰਜਾਈ ਦੇ ਵਤੀਰੇ 'ਚ ਵੀ ਫ਼ਰਕ ਆਉਣ ਲੱਗ ਗਿਆ। ਖ਼ਬਰੇ ਗੋਗੀ ਜਾਂ ਮਾਂ ਨੇ ਕਹਿ ਤਾ ਹੋਵੇ, ਹੁਣ ਭਰਜਾਈ ਵੀ ਉਹਦੇ ਨਾਲ ਬਹੁਤੀ ਗੱਲ ਨਾ ਕਰਦੀ। ਪਰ ਭਗਤ ਨੂੰ ਇਸ ਨਾਲ ਕੋਈ ਫ਼ਰਕ ਨਹੀਂ ਸੀ ਪੈਂਦਾ। ਇਹ ਵਿਤਕਰਾ ਵਿਵਹਾਰ ਉਹਦੇ ਲਈ ਕੋਈ ਨਵੀਂ ਗੱਲ ਨਹੀਂ ਸੀ। ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਸੀ ਉਹ। ਵਤੀਰੇ 'ਚ ਆਏ ਬਦਲਾਅ ਪ੍ਰਤੀ ਉਹਨੇ ਕਦੇ ਭਰਜਾਈ ਨੂੰ ਪੁੱਛਿਆ ਵੀ ਨਹੀਂ ਸੀ। ਐਤਵਾਰ ਦਾ ਦਿਨ ਨੌਕਰੀ ਤੋਂ ਤਾਂ ਛੁੱਟੀ ਹੁੰਦੀ, ਪਰ ਘਰ ਜਾਂ ਖੇਤ ਦੇ ਕੰਮਾਂ ਤੋਂ ਨਹੀਂ। ਸਵਖ਼ਤੇ ਹੀ ਉਹਦਾ ਪਿਓ ਉਹਨੂੰ ਖੇਤ ਵਾਲੇ ਕੰਮਾਂ ਨੂੰ ਗਿਣਾ ਦਿੰਦਾ। ਸ਼ਾਮ ਤੱਕ ਉਹ ਖੇਤ ਹੀ ਰਹਿੰਦਾ। ਜੇ ਘਰੇ ਹੁੰਦਾ ਤਾਂ ਗੰਦੇ ਪਾਣੀ ਨਾਲ ਭਰਿਆ ਟੋਆ ਖਾਲੀ ਕਰਦਾ। ਪਸ਼ੂਆਂ ਨੂੰ ਨਲਕੇ ਤੋਂ ਬਾਲਟੀਆਂ ਭਰ-ਭਰ ਕੇ ਨਵ੍ਹਾਉਂਦਾ, ਪੱਠੇ ਲਿਆਉਂਦਾ, ਕੁਤਰਦਾ ਤੇ ਫਿਰ ਆਥਣੇ ਧਾਰਾਂ ਵੀ ਕੱਢਦਾ, ਪਸ਼ੂਆਂ ਨੂੰ ਸੰਭਾਲਦਾ। ਪਰ ਜਦੋਂ ਉਹਦੀ ਮਾਂ ਸਭ ਨੂੰ ਰਾਤ ਨੂੰ ਦੁੱਧ ਗਰਮ ਕਰਕੇ ਫੜਾਉਂਦੀ ਤਾਂ ਸਭ ਤੋਂ ਛੋਟਾ ਕੱਪ ਉਹਦੇ ਹਿੱਸੇ ਆਉਂਦਾ। ਜਦ ਵਿਹਲ ਮਿਲਦੀ ਤਾਂ ਉਹ ਅਕਸਰ ਰੁੱਖਾਂ ਦੇ ਥੱਲੇ ਜਾ ਬੈਠਦਾ। ਸੁੱਕੇ ਪੱਤਿਆਂ ਨੂੰ ਚੁੱਕ-ਚੁੱਕ ਪਤਾ ਨਹੀਂ ਕੀ ਲੱਭਦਾ ਰਹਿੰਦਾ। ਪਿੰਡ 'ਚ ਜਾਣ ਦਾ ਕਦੇ ਮੌਕਾ ਹੀ ਨਹੀਂ ਸੀ ਮਿਲਿਆ ਉਸਨੂੰ। ਦੋਸਤਾਂ ਦੀ ਹਮੇਸ਼ਾ ਕਮੀ ਰਹੀ ਸੀ। ਹਾਂ, ਰੋਜ਼ੀ ਨਾਲ ਜ਼ਰੂਰ ਦੁੱਖ-ਸੁੱਖ ਸਾਂਝੇ ਕਰ ਲੈਂਦਾ ਸੀ। ਰੋਜ਼ੀ ਵੀ ਉਹਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਲੈਂਦੀ ਸੀ। ਜਿਸ ਦੁਕਾਨ 'ਤੇ ਉਹ ਕੰਮ ਕਰਦਾ ਸੀ, ਉਹਦੇ ਸਾਹਮਣੇ ਹੀ ਰੋਜ਼ੀ ਦਾ ਘਰ ਸੀ। ਰੋਜ਼ੀ ਦਾ ਪਿਓ ਗੁਜ਼ਰ ਗਿਆ ਸੀ। ਘਰ 'ਚ ਮਾਂ ਤੇ ਛੋਟਾ ਭਰਾ ਸਨ। ਉਹ ਸਿਲਾਈ-ਕਢਾਈ ਦਾ ਕੰਮ ਦੇ ਵਿੱਚ ਬਹੁਤ ਮਾਹਿਰ ਸੀ। ਉਸ ਕੋਲ ਅਕਸਰ ਕੁੜੀਆਂ-ਬੁੜੀਆਂ ਦਾ ਆਉਣਾ-ਜਾਣਾ ਲੱਗਿਆ ਰਹਿੰਦਾ ਸੀ। ਆਪਣੇ ਕਿਸੇ ਗਾਹਕ ਨਾਲ ਉਹ ਕਦੇ ਭਗਤ ਦੀ ਦੁਕਾਨ ਤੋਂ ਕੱਪੜਾ ਖਰੀਦਣ ਆਉਂਦੀ ਤਾਂ ਦੋਵਾਂ ਦੀ ਥੋੜ੍ਹੀ-ਬਹੁਤੀ ਗੱਲਬਾਤ ਹੋ ਜਾਂਦੀ। ਫੇਰ ਕਦੇ ਟਾਈਮ ਮਿਲਦਾ ਤਾਂ ਉਹ ਦੋਵੇਂ ਪਾਰਕ ਦੇ ਵਿੱਚ ਜਾ ਕੇ ਬੈਠਦੇ। ਰੋਜ਼ੀ ਨਾਲ ਗੱਲਾਂ ਕਰਕੇ ਉਹਨੂੰ ਬੜਾ ਸਕੂਨ ਮਿਲਦਾ। ਰੋਜ਼ੀ ਨੂੰ ਵੀ ਜਿਵੇਂ ਇੱਕ ਵਧੀਆ ਦੋਸਤ ਮਿਲ ਗਿਆ ਸੀ। ਉਹ ਐਮ.ਏ. ਪਾਸ ਸੀ। ਸਿਲਾਈ-ਕਢਾਈ ਕਰਨਾ ਉਸਦੀ ਮਜਬੂਰੀ ਸੀ। ਉਸਨੂੰ ਬੱਚਿਆਂ ਨੂੰ ਪੜ੍ਹਾਉਣ ਦਾ ਬੜਾ ਹੀ ਸ਼ੌਕ ਸੀ। ਭਗਤ ਨੂੰ ਤਾਂ ਆਪਣੀ ਨੌਕਰੀ 'ਚ ਕੋਈ ਦਿਲਚਸਪੀ ਪਹਿਲਾਂ ਵਾਲੀ ਰਹੀ ਹੀ ਨਹੀਂ ਸੀ। ਸੋ ਦੋਵਾਂ ਨੇ ਕੋਚਿੰਗ ਸੈਂਟਰ ਖੋਲ੍ਹਣ ਦੀ ਸਲਾਹ ਬਣਾਈ। ਰੋਜ਼ੀ ਨੇ ਮਾਂ ਨਾਲ ਸਲਾਹ ਕਰਕੇ ਦੋ ਕਮਰਿਆਂ ਵਾਲਾ ਮਕਾਨ ਕਿਰਾਏ 'ਤੇ ਲੈ ਲਿਆ। ਭਗਤ ਨੇ ਵੀ ਆਪਣੀ ਨੌਕਰੀ ਨੂੰ ਅਲਵਿਦਾ ਕਹਿ ਦਿੱਤੀ। ਦੋਵਾਂ ਨੇ ਰਲ ਕੇ ਬੈਨਰ ਬਣਾ ਕੇ ਏਰੀਏ ਦੇ ਵਿੱਚ ਲਗਵਾਏ। ਰਿਕਸ਼ੇ 'ਤੇ ਸਪੀਕਰ ਲਗਵਾ ਕੇ ਮੁਨਾਦੀ ਵੀ ਕਰਵਾਈ। ਇਸ਼ਤਿਹਾਰ ਛਪਾ ਕੇ ਵੰਡੇ। ਇਹਨਾਂ ਕੰਮਾਂ ਲਈ ਰੁਪਏ ਰੋਜ਼ੀ ਨੇ ਹੀ ਲਾਏ। ਭਗਤ ਕੋਲ ਤਾਂ ਕਦੇ ਬੱਸ ਦੇ ਕਿਰਾਏ ਜੋਗੇ ਪੈਸੇ ਵੀ ਨਹੀਂ ਸੀ ਜੁੜੇ। ਨਾ ਉਹ ਆਪਣੀ ਪੁਰਾਣੀ ਨੌਕਰੀ ਛੱਡਣ ਬਾਰੇ ਘਰਦਿਆਂ ਨੂੰ ਦੱਸਿਆ ਤੇ ਨਾ ਹੀ ਨਵਾਂ ਕੰਮ ਸ਼ੁਰੂ ਕਰਨ ਬਾਰੇ ਕੋਈ ਇਸ਼ਾਰਾ ਕੀਤਾ। ਕੋਚਿੰਗ ਸੈਂਟਰ ਦਾ ਨਾਮ ਵੀ ਰੋਜ਼ੀ ਕੋਚਿੰਗ ਸੈਂਟਰ ਹੀ ਰੱਖਿਆ ਗਿਆ। ਦੋਵਾਂ ਦੀ ਭੱਜ-ਦੌੜ ਤੇ ਕੀਤੀ ਮਿਹਨਤ ਰੰਗ ਲਿਆਉਣ ਲੱਗੀ। ਉਹਨਾਂ ਕੋਲ ਪੜ੍ਹਨ ਲਈ ਆਉਣ ਵਾਲੇ ਬੱਚਿਆਂ ਦੀ ਗਿਣਤੀ ਦਿਨੋਂ-ਦਿਨ ਵਧਣ ਲੱਗੀ। ਰੋਜ਼ੀ ਛੋਟੇ ਬੱਚਿਆਂ ਨੂੰ ਪੜ੍ਹਾਉਂਦੀ ਤੇ ਉਹ ਵੱਡੇ ਬੱਚਿਆਂ ਨੂੰ। ਤੇ ਫੇਰ ਅਗਲੇ ਮਹੀਨੇ ਜਦ ਉਹਨੇ 4000 ਤੇ ਮਠਿਆਈ ਦਾ ਇੱਕ ਡੱਬਾ ਲਿਆ ਕੇ ਮਾਂ ਦੀ ਤਲੀ 'ਤੇ ਰੱਖਿਆ ਤਾਂ ਮਾਂ ਦੀਆਂ ਅੱਖਾਂ ਫੈਲ ਕੇ ਚੌੜੀਆਂ ਹੋ ਗਈਆਂ। ਇਸ ਤੋਂ ਪਹਿਲਾਂ ਕਿ ਮਾਂ ਐਨੇ ਪੈਸਿਆਂ ਬਾਰੇ ਉਸ ਤੋਂ ਕੁਝ ਪੁੱਛਦੀ, ਉਸਨੇ ਆਪ ਹੀ ਸਭ ਕੁਝ ਦੱਸ ਦਿੱਤਾ। ਘਰ ਦੇ ਸਾਰੇ ਜੀਆਂ ਨੇ ਪਹਿਲੀ ਵਾਰ ਉਸ ਵੱਲ ਹੈਰਾਨੀ ਤੇ ਅਪਣੱਤ ਭਰੀਆਂ ਨਿਗਾਹਾਂ ਨਾਲ ਵੇਖਿਆ। ਉਹਨੂੰ ਉਸ ਵਕਤ ਜੋ ਅਹਿਸਾਸ ਹੋਇਆ, ਬੱਸ ਉਹੀ ਜਾਣਦਾ ਸੀ। ਜਜ਼ਬਿਆਂ ਦਾ ਹੜ੍ਹ ਉਸਨੇ ਮਸਾਂ ਹੀ ਕਾਬੂ ਕੀਤਾ। ਉਸ ਰਾਤ ਉਸਨੂੰ ਪੀਣ ਲਈ ਮਾਂ ਨੇ ਦੁੱਧ ਛੋਟੇ ਕੱਪ ਵਿੱਚ ਨਹੀਂ, ਸਗੋਂ ਵੱਡੀ ਬਾਟੀ ਦੇ ਵਿੱਚ ਦਿੱਤਾ। ਦਿਨ ਲੰਘਦੇ ਗਏ। ਉਸਨੇ ਅਤੇ ਰੋਜ਼ੀ ਨੇ ਮਿਹਨਤ ਤੇ ਲਗਨ ਨਾਲ ਪੜ੍ਹਾਉਣਾ ਜਾਰੀ ਰੱਖਿਆ।
ਸ਼ਹਿਰ 'ਚ ਉਹਨਾਂ ਬਾਰੇ ਕੁਝ ਚਰਚਾ ਵੀ ਹੋਣ ਲੱਗੀ, ਪਰ ਉਹਨਾਂ ਦੇ ਕੰਮ ਪ੍ਰਤੀ ਜਜ਼ਬੇ ਨੂੰ ਦੇਖ ਕੇ ਇਹ ਚੁੰਝ ਚਰਚਾ ਬਹੁਤੀ ਪ੍ਰਬਲ ਨਹੀਂ ਹੋਈ। 2-3 ਕੁ ਮਹੀਨਿਆਂ 'ਚ ਟਿਊਸ਼ਨ ਪੜ੍ਹਨ ਵਾਲੇ ਜਵਾਕਾਂ ਦੀ ਗਿਣਤੀ 50-60 ਦੇ ਕਰੀਬ ਹੋ ਗਈ। ਭਗਤ ਕੋਲ ਵੀ ਬੀ.ਏ. ਦੇ ਵਿਦਿਆਰਥੀ ਤੇ ਅੰਗਰੇਜ਼ੀ ਦੀ ਟਿਊਸ਼ਨ ਲੈਣ ਆਉਂਦੇ। ਰੋਜ਼ੀ ਨੂੰ ਆਪਣੇ ਨਾਲ ਕਿਸੇ ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦੀ ਇੱਕ ਹੋਰ ਕੁੜੀ ਨੂੰ ਰਲਾਉਣਾ ਪਿਆ, ਕਿਉਂਕਿ ਉਸ ਕੋਲ ਛੋਟੇ ਬੱਚੇ ਕਾਫ਼ੀ ਜ਼ਿਆਦਾ ਵੱਧ ਗਏ ਸਨ। ਭਗਤ ਵੀ ਆਪਣਾ ਕੰਮ ਪੂਰੇ ਧਿਆਨ ਨਾਲ ਕਰਦਾ ਰਿਹਾ ਤੇ ਉਸ ਤੋਂ ਬਾਅਦ ਉਸ ਦੇ ਪਿਓ ਨੇ ਉਸ ਨੂੰ ਬੱਸ 'ਤੇ ਜਾਣ ਲਈ ਕਿਹਾ ਤੇ ਸਭ ਦੇਖ ਕੇ, ਪਿਆਰ ਭਰੇ ਬੋਲ ਦੇਖ ਕੇ ਉਹ ਬਹੁਤ ਜ਼ਿਆਦਾ ਖੁਸ਼ ਹੋਇਆ। ਅਗਸਤ ਦੀ 2 ਤਰੀਕ ਨੂੰ ਆਥਣੇ ਘਰ ਆ ਕੇ ਉਹਨੇ ਇੱਕ ਲਿਫ਼ਾਫ਼ਾ ਆਪਣੇ ਪਿਓ ਨੂੰ ਫੜਾ ਕੇ ਪੈਰੀਂ ਹੱਥ ਲਾਏ। ਉਹਦੇ ਪਿਓ ਨੇ ਲਿਫ਼ਾਫ਼ਾ ਖੋਲ੍ਹ ਕੇ ਰੁਪਏ ਗਿਣੇ ਤਾਂ ਪੂਰੇ 25,000 ਸਨ। ਮਾਂ ਨੇ ਆ ਕੇ ਠੰਡੇ ਪਾਣੀ ਦਾ ਗਲਾਸ ਫੜਾਇਆ। ਭਰਜਾਈ ਨੇ ਉਹਦੇ ਨਹਾਉਣ ਲਈ ਗੁਸਲਖ਼ਾਨੇ ਦੇ ਵਿੱਚ ਬਾਲਟੀ ਰੱਖ ਕੇ ਉਸਨੂੰ ਨਵਾਂ ਤੌਲੀਆ ਵੀ ਫੜਾ ਦਿੱਤਾ। ਰਾਤੀਂ ਰੋਟੀ ਖਾ ਕੇ ਉਹ ਬਾਹਰ ਛੱਪੜੀ ਤੱਕ ਗਿਆ ਤਾਂ ਡੱਡੂ ਚੁੱਪ ਸਨ। ਰੁਮਕਦੀ ਹਵਾ ਨਾਲ ਹਿੱਲਦੇ ਪਾਣੀ 'ਚ ਤਾਰੇ ਜਿਵੇਂ ਅਠਖੇਲੀਆਂ ਕਰ ਰਹੇ ਸਨ। ਅਗਲੇ ਦਿਨ ਐਤਵਾਰ ਸੀ। ਉਹਨੂੰ ਕਿਸੇ ਨੇ ਵੀ ਜਲਦੀ ਨਹੀਂ ਉਠਾਇਆ। ਫਿਰ ਉਹਦੀ ਮਾਂ ਨੇ ਪਿਆਰ ਨਾਲ ਉਹਦਾ ਮੋਢਾ ਫੜ ਹਲੂਣਦਿਆਂ ਕਿਹਾ ਚਾਹ ਪੀਣ ਲਈ, ਤੇ ਉਹ ਆਪ ਮੰਜੀ ਦੀ ਪੈਨ 'ਤੇ ਬੈਠ ਗਈ ਸੀ ਤੇ ਕਹਿਣ ਲੱਗੀ ਕਿ ਰੋਜੀ ਦਾ ਫੋਨ ਆਇਆ ਸੀ, ਉਹ ਤੇ ਉਹਦੀ ਮੰਮੀ ਨੇ ਆਉਣਾ ਅੱਜ ਆਪਣੇ ਘਰ। ਫੋਨ ਦੀ ਫੇਰ ਘੰਟੀ ਵੱਜੀ। ਮਾਂ ਨੇ ਉੱਠ ਕੇ ਫੋਨ ਸੁਣਨ ਲਈ ਚਲੀ ਗਈ ਤੇ ਉਸ ਤੋਂ ਬਾਅਦ ਬਿੰਦੀ ਨੇ ਉਸਨੂੰ ਕਿਹਾ ਕਿ ਅੱਜ ਉਹ ਘਰ ਆ ਰਹੀ ਹੈ ਆਪਣੇ ਦੋਵੇਂ ਭਰਾਵਾਂ ਦੇ ਰੱਖੜੀ ਬੰਨ੍ਹਣ ਲਈ। ਤੇ ਗੋਗੀ ਨੇ ਵੀ ਫੋਨ ਕੀਤਾ ਕਿ ਉਹ ਵੀ ਆਪਣਾ ਨਵਾਂ ਫੋਨ ਲੈ ਕੇ ਆਵੇਗਾ, ਜਿਸ ਵਿੱਚ ਉਹ ਸਾਰੇ ਪਰਿਵਾਰ ਦੀਆਂ ਫੋਟੋਆਂ ਖਿੱਚਣਗੇ।